ਦੀ ਨਵ ਉਸਤਤ ਕਿਤਾਬ ਪਾਠਮਾਲਾ ਅੱਠ ਔਰ ਇਹ ਮਾਨਵ ਰਚਨਾ ਵਿੱਚ ਪੜ੍ਹਾਈ ਜਾਂਦੀ ਹੈ ਜੀ ਸਾਡੇ ਇੱਥੇ। ਤੇ ਇਹ ਚੈਪਟਰ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਇੱਕ ਪਾਠ ਵਿੱਚ ਹੋ ਸਕਦਾ ਹੈ ਜਾਂ ਨਹੀਂ। ਬਲਰਾਜ ਸਾਹਨੀ। ਇਸ ਪਾਠ ਵਿੱਚ ਮਹਾਨ ਐਕਟਰ ਬਲਰਾਜ ਸਾਹਨੀ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਵਿੱਚ ਇਹ ਦੱਸਿਆ ਗਿਆ ਤਾਂ ਕੌਣ ਸੀ ਬਲਰਾਜ ਸਾਹਨੀ? ਇੱਕ ਮਹਾਨ ਐਕਟਰ ਸਨ। ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਮੀਨਸ ਇਨਫੋਰਮੇਸ਼ਨ ਦਿੱਤੀ ਗਈ ਹੈ। ਇਸ ਵਿੱਚ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੇ ਕਿਵੇਂ ਜੀਵਨ ਵਿੱਚ ਸੰਘਰਸ਼ ਯਾਨੀ ਸਟਰਗਲ, ਜੀਵਨ ਵਿੱਚ ਸਟਰਗਲ ਕਰਕੇ ਉੱਚਾ ਮੁਕਾਮ ਹਾਸਲ ਕੀਤਾ। ਉੱਚਾ ਮੁਕਾਮ ਮੀਨਸ ਸਕਸੈਸ ਹਾਸਲ ਕੀਤੀ, ਇੱਕ ਵੱਡਾ ਵੱਡੇ ਵੱਡਾ ਡੈਜ਼ਿਗਨੇਸ਼ਨ, ਇੱਕ ਮਹਾਨ ਦੀ ਮਹਾਨ ਐਕਟਰ ਦੀ ਪੋਜੀਸ਼ਨ ਨੂੰ ਹਾਸਲ ਕੀਤਾ। ਪੰਜਾਬ ਨੂੰ ਜੇਕਰ ਆਪਣੇ ਕਿਸੇ ਬਹੁਤ ਹੀ ਪਿਆਰੇ ਐਕਟਰ ਉੱਤੇ ਮਾਣ ਹੈ ਤਾਂ ਉਹ ਹੈ ਬਲਰਾਜ ਸਾਹਨੀ, ਯਾਨੀ ਇਹ ਪੰਜਾਬ ਦੇ ਬਹੁਤ ਵੱਡੇ ਐਕਟਰ ਸੀ ਔਰ ਸਾਰੇ ਪੰਜਾਬ ਨੂੰ ਇਹਨਾਂ ਉੱਤੇ ਮਾਣ ਹੈ। ਮੀਨਸ ਸਾਰੇ ਅਸੀਂ ਉਹਨਾਂ ਦਾ ਰਿਸਪੈਕਟ ਕਰਦੇ ਹਾਂ ਕਿ ਉਹ ਪੰਜਾਬ ਤੋਂ ਸੀਗੇ ਅਤੇ ਇੰਨੇ ਮਹਾਨ ਬਣੇ। ਇਹ ਸ਼ਬਦ ਕਿਸੇ ਲਈ ਕਹਿਣੇ ਇੰਨੇ ਮੁਸ਼ਕਿਲ ਹੁੰਦੇ ਹਨ ਕਿ ਬਹੁਤ ਸਾਰੇ ਸਵਾਲਾਂ ਦਾ ਜਵਾਬ ਮੰਗਦੇ ਹਨ। ਕਹਿੰਦੇ ਇਹ ਸ਼ਬਦ ਕਹਿਣਾ ਕਿ ਉਹ ਬੰਦਾ ਇੰਨਾ ਮਹਾਨ ਸੀ, ਇਹ ਸ਼ਬਦ ਕਹਿਣਾ ਹੀ ਇੰਨਾ ਔਖਾ ਹੈ ਕਿ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਆ ਵੀ ਤੁਸੀਂ ਇਹ ਕਿਉਂ ਕਹਿ ਰਹੇ ਹੋ, ਵੀ ਇਹਨਾਂ ਦੇ ਵਿੱਚ ਇੰਨੀ ਮਹਾਨ ਗੱਲ ਕੀ ਸੀ, ਵੀ ਇਹਨਾਂ ਨਾਲ ਕੀ ਕੀ ਇੱਦਾਂ ਦਾ ਕੰਮ ਕੀਤਾ। ਕਾਰਨ ਇਸਦਾ ਇਹ ਹੈ ਕਿ ਕਿਸੇ ਇੱਕ ਕਾਰਨ ਕਰਕੇ ਕੋਈ ਕਿਸੇ ਵੀ ਦੇਸ਼ ਜਾਂ ਕੌਮ ਦੇ ਮਾਣ ਦਾ ਹਿੱਸੇਦਾਰ ਨਹੀਂ ਬਣ ਜਾਂਦਾ। ਕਹਿੰਦੇ ਕਿ ਇਹ ਕਹਿਣਾ, ਕਾਰਨ ਇਸਦਾ ਹੈ ਕਿ ਵੀ ਇਹ ਸ਼ਬਦ ਕਹਿਣੇ ਕਿ ਵੀ ਉਹ ਬਹੁਤ ਮਹਾਨ ਬੰਦਾ ਸੀ, ਇਹ ਬੜਾ ਔਖਾ ਕੰਮ ਹੈ। ਪਰ ਇੱਦਾਂ ਕਿਉਂ ਹੈ ਔਖਾ? ਇਹ ਇਸ ਲਈ ਔਖਾ ਹੈ ਕਿਉਂਕਿ ਕਹਿੰਦੇ ਕਿਸੇ ਵੀ ਦੇਸ਼ ਜਾਂ ਕਿਸੇ ਵੀ ਕਮਿਊਨਿਟੀ, ਕਿਸੇ ਵੀ ਕੌਮ ਦਾ ਮਾਣ ਮਾਣ ਦਾ ਹਿੱਸੇਦਾਰ ਬਣਨਾ, ਮਤਲਬ ਕਿਸੇ ਵੀ ਦੇਸ਼ ਜਾਂ ਕਿਸੇ ਵੀ ਕਮਿਊਨਿਟੀ ਦਾ ਕਿਸੇ ਨੂੰ ਰਿਸਪੈਕਟ ਮਿਲਣਾ, ਮਾਣ ਮੀਨਸ ਰਿਸਪੈਕਟ ਦਾ ਹਿੱਸੇਦਾਰ ਨਹੀਂ ਬਣ ਜਾਂਦਾ। ਮਤਲਬ ਇੱਕ ਕਾਰਨ ਕਰਕੇ ਕਿ ਕੋਈ ਇੱਕ ਕਾਰਨ ਕਰਕੇ ਮਹਾਨ ਨਹੀਂ ਬਣ ਜਾਂਦਾ, ਕਿਸੇ ਦੇ ਰਿਸਪੈਕਟ ਦਾ ਹੱਕਦਾਰ ਨਹੀਂ ਬਣ ਜਾਂਦਾ। ਵੀ ਕੋਈ ਇੱਕ ਰੀਜ਼ਨ ਨਹੀਂ ਹੁੰਦਾ ਮਹਾਨ ਬਣਨ ਬਣਨ ਲਈ, ਬਹੁਤ ਵੱਡੇ ਵੱਡੇ ਰੀਜ਼ਨ ਹੁੰਦੇ ਆ। Just a second guys. ਤੇ ਕਹਿੰਦੇ ਸਿਰਫ ਇੱਕ ਫੀਲਡ ਵਿੱਚ ਕੋਈ ਮਹਾਨ ਬੰਦਾ ਇੱਕ ਇੱਕ ਕੰਮ ਕਰਕੇ ਨਹੀਂ ਮਹਾਨ ਬਣਦਾ, ਉਹਨੇ ਬਹੁਤ ਉਹਨੂੰ ਇੰਨਾ ਮਾਨ ਸਨਮਾਨ ਮਿਲਣ ਲਈ ਬਹੁਤ ਕੰਮ ਕਰਨੇ ਪੈਂਦੇ ਹੈ। ਉਸ ਸ਼ਖਸ ਵਿੱਚ, ਉਸ ਸ਼ਖਸ ਮੀਨਸ ਉਸ ਆਦਮੀ ਵਿੱਚ ਉਹ ਸਾਰੇ ਗੁਣ ਮੌਜੂਦ ਹੋਣੇ ਚਾਹੀਦੇ ਹਨ, ਉਹ ਸਾਰੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਹਨ ਜਿਹੜੇ ਮਨੁੱਖਤਾ ਦੇ ਭਲੇ ਲਈ ਜ਼ਰੂਰੀ ਹੁੰਦੀ ਹਨ, ਮਤਲਬ ਜੋ ਇਨਸਾਨੀਅਤ ਦੇ ਭਲੇ ਲਈ, ਇਨਸਾਨੀਅਤ ਦੇ ਚੰਗਿਆਈ ਲਈ ਜ਼ਰੂਰੀ ਹੁੰਦੀ ਹਨ। ਇੱਕ ਬੰਦੇ ਨੂੰ ਅਸੀਂ ਮਹਾਨ ਐਵੇਂ ਨਹੀਂ ਕਹਿ ਸਕਦੇ। ਮਹਾਨ ਤਾਂ ਬੰਦਾ ਬੰਦਾ ਜਦੋਂ ਉਹਦੇ ਵਿੱਚ ਬਹੁਤ ਜ਼ਿਆਦਾ ਬਹੁਤ ਸਾਰੀਆਂ ਕੁਆਲਿਟੀਜ਼ ਹੋਣ।
ਉਦਾਹਰਣ ਲਈ ਜੇ ਅਸੀਂ ਕਹੀਏ ਕਿ ਕੋਈ ਚੰਗਾ ਕਲਾਕਾਰ ਜੇ ਚੰਗਾ ਇਨਸਾਨ ਹੀ ਨਹੀਂ ਹੈ, ਤਾਂ ਉਸ ਉੱਤੇ ਮਾਣ ਕਰਨ ਵਾਲੀ ਕੋਈ ਗੱਲ ਰਹਿੰਦੀ ਹੀ ਨਹੀਂ ਹੈ। ਕਹਿੰਦੇ ਜਿਵੇਂ ਉਦਾਹਰਣ ਮੀਨਸ ਐਗਜ਼ਾਮਪਲ, ਐਗਜ਼ਾਮਪਲ ਲਈ ਜੇ ਅਸੀਂ ਕਹੀਏ ਕਿ ਕੋਈ ਚੰਗਾ ਕਲਾਕਾਰ ਹੈ, ਪਰ ਜੇ ਉਹ ਅੱਛਾ ਹਿਊਮਨ ਬੀਇੰਗ ਹੀ ਨਹੀਂ ਹੈ, ਅੱਛਾ ਇਨਸਾਨ ਹੀ ਨਹੀਂ ਹੈ, ਤਾਂ ਉਸ ਵਿੱਚ ਮਾਣ ਕਰਨ ਵਾਲੀ ਮੀਨਸ ਉਸਨੂੰ ਇੱਜ਼ਤ ਦੇਣ ਵਾਲੀ ਜਾਂ ਉਸ ਵਿੱਚ ਸਨਮਾਨ ਫੀਲ ਕਰਨ ਵਾਲੀ ਕੋਈ ਗੱਲ ਹੀ ਨਹੀਂ ਰਹਿੰਦੀ। ਠੀਕ ਹੈ, ਆਪਣਾ ਕੰਮ ਕਰਦਾ ਪਿਆ, ਪਰ ਉਹ ਐਜ਼ ਅ ਹਿਊਮਨ ਬੀਇੰਗ ਅੱਛਾ ਨਹੀਂ ਹੈ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਪਰ ਜੇਕਰ ਅਸੀਂ ਬਲਰਾਜ ਸਾਹਨੀ ਦੀ ਗੱਲ ਕਰਦੇ ਹਾਂ, ਤਾਂ ਉਹ ਸਾਡੀ ਐਡੀ ਬੁਲੰਦ ਸ਼ਖਸੀਅਤ ਹਨ ਕਿ ਉਹਨਾਂ ਦੇ ਨਾਮ ਨਾਲ ਸਤਿਕਾਰ ਆਪਣੇ ਆਪ ਜੁੜ ਜਾਂਦਾ ਹੈ। ਪਰ ਕਹਿੰਦੇ ਜੇ ਅਸੀਂ ਉਹ ਇੱਦਾਂ ਦੀ ਜੇ ਅਸੀਂ ਬਲਰਾਜ ਸਾਹਨੀ ਦੀ ਗੱਲ ਕਰੀਏ ਤਾਂ ਉਹਨਾਂ ਇੰਨੀ ਬੁਲੰਦ ਸ਼ਖਸੀਅਤ ਮੀਨਸ ਇੰਨੀ ਜ਼ਿਆਦਾ ਬੁਲੰਦ ਸ਼ਖਸੀਅਤ ਦਾ ਦੇਖੋ ਮੀਨਿੰਗ ਕੀ ਲਿਖਿਆ ਹੋਇਆ ਇੱਥੇ। ਬੁਲੰਦ ਯਾਨੀ ਉੱਚਾ, ਸ਼ਖਸੀਅਤ ਮੀਨਸ ਵਿਅਕਤਿਤਵ, ਕਿ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੀ ਇੰਨੀ ਸਟਰੋਂਗ ਹੈ ਕਿ ਉਹਨਾਂ ਦੇ ਨਾਮ ਨਾਲ ਆਪੇ ਹੀ ਰਿਸਪੈਕਟ ਆਪਣੇ ਆਪ ਜੁੜ ਜਾਂਦੀ ਹੈ ਜਦੋਂ ਉਹਨਾਂ ਦਾ ਨਾਮ ਲਓ ਤਾਂ। ਉਹ ਵੱਡੇ ਕਲਾਕਾਰ ਸਨ। ਕੀ ਕੀ ਸਨ? ਕਲਾਕਾਰ ਸਨ, ਲੋਕਾਂ ਦੀ ਸੇਵਾ ਕਰਨ ਵਾਲੇ ਇਨਸਾਨ ਸਨ, ਕਿਰਤੀ ਲੋਕਾਂ ਦੇ ਹੱਕ ਦੀ ਲੜਾਈ ਲੜਨ ਵਾਲੇ, ਕਿਰਤੀ ਮੀਨਸ ਕੰਮ ਕਰਨ ਵਾਲੇ ਲੋਕਾਂ ਦੀ ਹੱਕ ਦੀ ਲੜਾਈ ਕਰਦੇ ਸੀ। ਮੀਨਸ ਜੇ ਕੋਈ ਕੰਮ ਕਰ ਰਿਹਾ ਬੰਦਾ ਅਤੇ ਉਹਦੇ ਉਸਦਾ ਹੱਕ ਛੀਨਿਆ ਜਾ ਰਿਹਾ ਤਾਂ ਉਸਦੇ ਹੱਕ ਲਈ ਲੜਾਈ ਕਰਦੇ ਸੀ ਵਾਲੇ ਸਿਆਸੀ ਸੋਚ ਵਾਲੇ ਵਿਅਕਤੀ ਸੀ। ਲੇ ਲੇਖਕ ਸਨ, ਹੋਰ ਕੀ ਸੀ? ਰਾਈਟਰ ਵੀ ਸਨ ਅਤੇ ਸਭ ਤੋਂ ਗੱਡੀ ਵੱਡੀ ਗੱਲ ਹੈ ਸੰਵੇਦਨਸ਼ੀਲ ਸ਼ਖਸੀਅਤ ਦੇ ਮਾਲਕ ਸਨ ਮਾਲਕ ਸਨ। ਸ਼ਖਸੀਅਤ ਮੀਨਸ ਪਰਸਨੈਲਿਟੀ, ਸੰਵੇਦਨਸ਼ੀਲ ਕੀ ਹੁੰਦਾ? ਦੂਸਰਿਆਂ ਨਾਲ ਛੇਤੀ ਅਤੇ ਜ਼ਿਆਦਾ ਮਹਿਸੂਸ ਕਰਨ ਵਾਲੇ, ਮੀਨਸ ਇਮੋਸ਼ਨਲ ਵਿਅਕਤੀ ਸਨ, ਦੂਸਰਿਆਂ ਦੇ ਇਮੋਸ਼ਨਸ ਨੂੰ ਸਮਝਦੇ ਸਨ। ਉਹਨਾਂ ਆਪਣੀ ਮਾਤ ਭਾਸ਼ਾ ਮੀਨਸ ਆਪਣੀ ਮਾਂ ਬੋਲੀ ਵਿੱਚ ਸਾਹਿਤ ਰਚਨਾ ਕੀਤੀ। ਸਾਹਿਤ ਮੀਨਸ ਲਿਟਰੇਚਰ ਦੀ ਰਚਨਾ ਕੀਤੀ। ਕਿਹਦੇ ਵਿੱਚ? ਪੰਜਾਬੀ ਵਿੱਚ। ਪੰਜਾਬ ਅਤੇ ਪੰਜਾਬੀ ਨੂੰ ਪਿਆਰ ਕੀਤਾ ਅਤੇ ਉਹਨਾਂ ਨੇ ਪੰਜਾਬ ਨੂੰ ਵੀ ਪਿਆਰ ਕੀਤਾ ਅਤੇ ਪੰਜਾਬੀ ਨੂੰ ਵੀ ਪਿਆਰ ਕੀਤਾ, ਪੰਜਾਬੀ ਲੈਂਗੁਏਜ ਨੂੰ। ਆਪਣੇ ਬਚਪਨ ਨੂੰ ਲੱਭਣ ਵਾਸਤੇ ਉਹ ਪਾਕਿਸਤਾਨ ਫੇਰੀ ਉੱਤੇ ਗਏ। ਮੀਨਸ ਪਾਕਿਸਤਾਨ ਫੇਰੀ ਮੀਨਸ ਪਾਕਿਸਤਾਨ ਇੱਕ ਚੱਕਰ ਲਾਉਣ ਗਏ ਆਪਣੇ ਪੰ ਆਪਣੇ ਬਚਪਨ ਨੂੰ ਯਾਦ ਕਰਨ ਲਈ। ਉੱਥੇ ਉਹਨਾਂ ਦੀ ਇੱਕ ਬਿਹਬਲਤਾ ਨੂੰ ਅਸੀਂ ਉਹਨਾਂ ਦੇ ਪਾਕਿਸਤਾਨੀ ਸਫ਼ਰਨਾਮੇ ਵਿੱਚ ਵੇਖ ਸਕਦੇ ਹਾਂ। ਉਹਨਾਂ ਦੀ ਬਿਹਬਲਤਾ ਉਹਨਾਂ ਦੀ ਬਿਹਬਲਤਾ ਮਤਲਬ ਉਹਨਾਂ ਦੀ ਤੜਪ ਨੂੰ, ਅਤੇ ਉਹਨਾਂ ਦੀ ਜਿਹੜੀ ਉਹ ਤੜਪ ਸੀਗੀ, ਅਸੀਂ ਉਹਨੂੰ ਪਾਕਿਸਤਾਨੀ ਸਫ਼ਰਨਾਮੇ ਵਿੱਚ, ਮੀਨਸ ਉਹਨਾਂ ਨੇ ਆਪਣਾ ਕੁਛ ਲਿਟਰੇਚਰ ਲਿਖਿਆ ਜਿਹਦੇ ਵਿੱਚ ਉਹਨਾਂ ਨੇ ਪਾਕਿਸਤਾਨ ਦਾ ਜਿਹੜਾ ਸਫ਼ਰ ਕੀਤਾ ਸੀ ਉਸਦੇ ਬਾਰੇ ਲਿਖਿਆ, ਅਤੇ ਉਹਨਾਂ ਦੀ ਜਿਹੜੀ ਤੜਪ ਸੀਗੀ ਉਹ ਅਸੀਂ ਉਹਨਾਂ ਤੋਂ ਉਸ ਜੇ ਉਹ ਲਿਟਰੇਚਰ ਪੜ੍ਹੀਏ, ਇਹ ਵਾਲੀ ਇਹ ਵਾਲਾ ਪਾਰਟ ਪੜ੍ਹੀਏ, ਤਾਂ ਸਾਨੂੰ ਸਮਝ ਸਕਦੀ ਹੈ ਕਿ ਕਿੱਦਾਂ ਤੜਪ ਸੀ ਉਹਨਾਂ ਦੇ ਅੰਦਰ। ਉਹਨਾਂ ਦਾ ਅੰਦਰਲਾ ਬਚਪਨ ਹਮੇਸ਼ਾ ਕਾਇਮ ਰਿਹਾ। ਉਹਨਾਂ ਦੇ ਅੰਦਰ ਜਿਹੜਾ ਬਚਪਨ ਸੀ, ਬੱਚਾ ਸੀ, ਉਹ ਹਮੇਸ਼ਾ ਇੱਦਾਂ ਹੀ ਕਾਇਮ ਰਿਹਾ, ਜਿਸ ਕਰਕੇ ਉਹ ਇਨਸਾਨੀਅਤ ਨੂੰ ਪਿਆਰ ਕਰਦੇ ਸਨ। ਇਸੀ ਕਰਕੇ ਉਹ ਹਿਊਮੈਨਿਟੀ ਨੂੰ ਪਿਆਰ ਕਰਦੇ ਸਨ, ਇਨਸਾਨੀਅਤ ਨੂੰ ਪਿਆਰ ਕਰਦੇ ਸਨ। ਬਲਰਾਜ ਸਾਹਨੀ ਦਾ ਜਨਮ ਇੱਕ ਮਈ ਉੱਨੀ ਸੌ ਤੇਰਾਂ ਨੂੰ ਪਿੰਡ ਭੇਰਾ ਵਿਖੇ ਹੋਇਆ ਸੀ। ਪੰਜਾਬ ਦਾ ਪਿੰਡ ਹੈ ਭੇਰਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਫਸਟ ਮਈ ਨਾਈਨਟੀਨ ਥਰਟੀਨ ਨੂੰ। ਇਹ ਪਿੰਡ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਇਹ ਪਾਕਿਸਤਾਨ ਵਿੱਚ ਹੁਣ ਜਾ ਚੁੱਕਾ ਹੈ। ਆਪ ਦੇ ਪਿਤਾ ਜੀ ਦਾ ਨਾਮ, ਆਪ ਦੇ ਮੀਨਸ ਉਹਨਾਂ ਦੇ ਪਿਤਾ ਜੀ ਦਾ ਨਾਮ ਲਾਲਾ ਹਰਬੰਸ ਲਾਲ ਸਾਹਨੀ ਸੀ। ਤੇ ਪਿਤਾ ਜੀ ਦਾ ਨਾਮ ਕੀ ਸੀ? ਲਾਲਾ ਹਰਬੰਸ ਲਾਲ ਸਾਹਨੀ। ਆਪ ਦੇ ਛੋਟੇ ਭਰਾ ਦਾ ਨਾਮ, ਮਤਲਬ ਛੋਟਾ ਭਰਾ ਦਾ ਨਾਮ ਕੀ ਸੀ? ਭੀਸ਼ਮ ਸਾਹਨੀ ਸੀ, ਜਿਨ੍ਹਾਂ ਨੇ ਨਾਵਲ ਤਮਸ ਨੂੰ ਸੰਸਾਰ ਪ੍ਰਸਿੱਧ, ਨਾਵਲ ਕਿਹੜਾ ਸੀ? ਤਮਸ ਉਹਨਾਂ ਦਾ ਨਾਮ ਹੈ ਨਾਵਲ ਦਾ, ਪ੍ਰਸਿੱਧ ਰਚਨਾ ਦਾ ਮਾਣ ਹਾਸਲ ਹੈ। ਮੀਨਸ ਉਹਨਾਂ ਦੇ ਛੋਟੇ ਭਰਾ ਨੇ ਵੀ ਨਾਵਲ ਲਿਖੀ ਹੋਈ ਹੈ ਔਰ ਨਾਵਲ ਨਾਵਲ ਦਾ ਨਾਮ ਕੀ ਹੈ? ਤਮਸ। ਇਹਨਾਂ ਨੂੰ ਮੁੱਢਲੀ ਸਿੱਖਿਆ ਵਾਸਤੇ, ਮੁੱਢਲੀ ਮੀਨਸ ਲੋਅਰ ਐਜੂਕੇਸ਼ਨ ਜਾਂ ਬੇਸਿਕ ਐਜੂਕੇਸ਼ਨ, ਸਟਾਰਟਿੰਗ ਦੀ ਐਜੂਕੇਸ਼ਨ ਨੂੰ ਕਹਿੰਦੇ ਆ। ਮੁੱਢਲੀ ਮੀਨਸ ਸ਼ੁਰੂਆਤੀ ਐਜੂਕੇਸ਼ਨ ਵਾਸਤੇ ਰਾਵਲਪਿੰਡੀ ਆਉਣਾ ਪਿਆ। ਤੇ ਉਹਨਾਂ ਦੇ ਪਿੰਡ ਵਿੱਚ ਹੋ ਸਕਦਾ ਸਕੂਲ ਨਾ ਹੁੰਦਾ ਹੋਵੇ ਉਸ ਟਾਈਮ, ਤਾਂ ਰਾਵਲਪਿੰਡੀ ਲਈ, ਰਾਵਲਪਿੰਡੀ ਵਿੱਚ ਉਹਨਾਂ ਨੂੰ ਸਕੂਲ ਵਿੱਚ ਪਾਇਆ ਗਿਆ। ਰਾਵਲਪਿੰਡੀ ਤੋਂ ਪੰਜ ਕਿਲੋਮੀਟਰ ਦੂਰ ਪੈਂਦਾ ਗੁਰੂਕੁਲ ਵਿੱਚ ਪੜ੍ਹਦਿਆਂ ਆਪ ਨੇ ਸੰਸਕ੍ਰਿਤ ਵਿੱਚ ਮੁਹਾਰਤ ਹਾਸਲ ਕਰ ਲਈ। ਹੁਣ ਰਾਵਲਪਿੰਡੀ ਤੋਂ ਪੰਜ ਕਿਲੋਮੀਟਰ ਦੂਰ ਸੀ ਕਿ ਇਹਨਾਂ ਦਾ ਗੁਰੂਕੁਲ, ਤਾਂ ਪਹਿਲਾਂ ਗੁਰੂਕੁਲ ਹੀ ਹੁੰਦਾ ਸੀ। ਉੱਥੇ ਇਹਨਾਂ ਨੇ ਸੰਸਕ੍ਰਿਤ ਵਿੱਚ ਐਕਸਪਰਟ ਬਣ ਗਏ, ਮਹਾਰਤ ਹਾਸਲ ਕਰ ਲਈ ਮੀਨ ਸੰਸਕ੍ਰਿਤ ਦੇ ਕੀ ਬਣ ਗਏ? ਐਕਸਪਰਟ ਬਣ ਗਏ ਅਤੇ ਵੇਦਾਂ ਉਪਨਿਸ਼ਦਾਂ ਦਾ ਗਿਆਨ ਵੀ ਪ੍ਰਾਪਤ ਕਰ ਲਿਆ। ਵੇਦ ਅਤੇ ਉਪਨਿਸ਼ਦ, ਵੇਦ, ਵੇਦਾਸ ਔਰ ਉਪਨਿਸ਼ਦਸ ਦਾ ਗਿਆਨ ਵੀ ਪ੍ਰਾਪਤ ਕੀਤਾ। ਜਦੋਂ ਉੱਥੇ ਉਹਨਾਂ ਨੂੰ ਪਾਣਿਨੀ ਦੀ ਅਸ਼ਟਾਧਿਆਈ ਰੱਟਣ ਨੂੰ ਕਿਹਾ ਜਾਂਦਾ ਸੀ। ਪਾਣਿਨੀ ਕੌਣ ਸੀ ਜੀ? ਜਿਨ੍ਹਾਂ ਨੇ ਪੰਜਾਬੀ ਗ੍ਰਾਮਰ ਔਰ ਅਸ਼ਟਾਧਿਆਈ, ਅਸ਼ਟਾਧਿਆਈ ਮੀਨਸ ਉਹਨਾਂ ਦੇ ਕੁਝ ਰੂਲਸ, ਜਿਹੜੇ ਗ੍ਰਾਮਰ ਦੇ ਰੂਲ ਸੀ ਨਾ, ਜਿਹੜੇ ਪਾਣਿਨੀ ਨੇ ਬਣਾਏ ਸੀ ਸੰਸਕ੍ਰਿਤ ਦੇ, ਜਿਹੜੇ ਸੰਸਕ੍ਰਿਤ ਦੀ ਲੈਂਗੁਏਜ ਨੂੰ ਕਿੰਨੇ ਪੂਰੀ ਗ੍ਰਾਮਰ ਬਣਾਈ ਸੀ, ਸੰਸਕ੍ਰਿਤ ਲੈਂਗੁਏਜ ਦੇ ਫਾਦਰ ਕਿਹਾ ਜਾਂਦਾ ਇਹਨਾਂ ਨੂੰ। ਤਾਂ ਸੰਸਕ੍ਰਿਤ ਲੈਂਗੁਏਜ ਦੀ ਗ੍ਰਾਮਰ ਪਾਣਿਨੀ ਨੇ ਬਣਾਈ ਸੀ। ਤੇ ਜਦੋਂ ਉੱਥੇ ਇਹਨਾਂ ਨੂੰ ਸੰਸਕ੍ਰਿਤ ਲੈਂਗੁਏਜ ਦੀ ਅਸ਼ਟਾਧਿਆਈ ਮੀਨਸ ਉਹਦੇ ਸੰਸਕ੍ਰਿਤ ਦੇ ਕੁਝ ਰੂਲਸ ਜਾਂ ਚੈਪਟਰ ਲਰਨ ਕਰਨ ਲਈ ਰਟਨ ਨੂੰ ਮੀਨਸ ਯਾਦ ਕਰਨ ਨੂੰ ਕਿਹਾ ਜਾਂਦਾ ਸੀ, ਤਾਂ ਆਮ ਬੱਚਿਆਂ ਵਾਂਗ ਇਹ ਉਹਨਾਂ ਲਈ ਵੀ ਮੁਸੀਬਤ ਹੀ ਹੁੰਦੀ ਸੀ। ਤੇ ਮਤਲਬ ਆਮ ਮੀਨਸ ਜਨਰਲ, ਜਿਵੇਂ ਬਾਕੀ ਬੱਚਿਆਂ ਨੂੰ ਔਖਾ ਲੱਗਦਾ ਸੀ, ਇਹਨਾਂ ਨੂੰ ਵੀ ਇਹ ਚੀਜ਼ ਯਾਦ ਕਰਨੀ ਔਖੀ ਲੱਗਦੀ ਸੀ। ਆਖਰ ਇਸ ਤੋਂ ਮੁਕਤੀ ਮਿਲੀ ਤੇ ਇਹਨਾਂ ਨੂੰ ਡੀਏਵੀ ਸਕੂਲ ਲਾਹੌਰ ਪਹੁੰਚਾ ਦਿੱਤਾ ਗਿਆ। ਮਤਲਬ ਇਸ ਐਜੂਕੇਸ਼ਨ ਤੋਂ ਫਿਰ ਇਸ ਤੋਂ ਬਾਅਦ ਇਹਨਾਂ ਦੀ ਡੀਏਵੀ ਸਕੂਲ ਲਾਹੌਰ ਵਿੱਚ ਐਡਮਿਸ਼ਨ ਹੋਈ ਤੇ ਪਾਣਿਨੀ ਦੇ ਗ੍ਰਾਮਰ ਰੂਲਸ ਖਤਮ ਹੋਏ। ਪਰ ਇੱਥੇ ਉਹਨਾਂ ਦੇ ਬਚਪਨ ਦੀ ਇੱਕ ਘਟਨਾ ਦੇਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਘਟਨਾ ਨੇ ਕਿਤੇ ਬਲਰਾਜ ਦੇ ਮਨ ਦੇ ਕਿਸੇ ਕੋਨੇ ਵਿੱਚ ਸ਼ਾਇਦ ਫਿਲਮ ਦੇ ਬੀਜ ਬੋ ਦਿੱਤੇ। ਕਹਿੰਦੇ ਇੱਥੇ ਕੁਛ ਇੱਕ ਘਟਨਾ, ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਕਰਕੇ ਉਹਨਾਂ ਦੇ ਅੰਦਰ ਫਿਲਮਾਂ ਵਿੱਚ, ਮੀਨਸ ਫਿਲਮ ਵਿੱਚ, ਫਿਲਮ ਇੰਡਸਟਰੀ ਵਿੱਚ ਐਂਟਰ ਕਰਨ ਦੇ ਬੀਜ ਬੋ ਦਿੱਤੇ, ਮੀਨਸ ਉਹਨਾਂ ਦੇ ਮਨ ਵਿੱਚ ਇੱਛਾ ਇੱਥੋਂ ਹੀ ਪੈਦਾ ਹੋਈ ਸੀ, ਕਿਉਂਕਿ ਉਸ ਘਟਨਾ ਨੇ ਕਿਤੇ ਇਹਨਾਂ ਦੇ ਵਿੱਚ ਫਿਲਮ ਦੇ ਬੀਜ ਬੋ ਦਿੱਤੇ ਸਨ। ਉਹਨਾਂ ਦਿਨਾਂ ਵਿੱਚ ਪਲੇਗ ਆਮ ਪੈ ਜਾਂਦੀ ਸੀ। ਪਲੇਗ ਮਤਲਬ ਪਲੇਗ ਦੀ ਬਿਮਾਰੀ ਜਿਹੜੀ ਚੂਹਿਆਂ ਤੋਂ ਹੁੰਦੀ ਹੈ ਨਾ ਉਹ। ਲੋਕ ਇਸ ਤੋਂ ਬਚਣ ਲਈ ਪਿੰਡਾਂ ਵੱਲ ਚਲੇ ਜਾਂਦੇ ਸਨ। ਤੇ ਹੁਣ ਜਿਵੇਂ ਸ਼ਹਿਰਾਂ ਵਿੱਚ ਗੰਦਗੀ ਹੁੰਦੀ ਸੀ ਨਾ, ਪਲੇਗ ਦੀ ਬਿਮਾਰੀ ਫੈਲਦੀ ਸੀ, ਤੇ ਲੋਕ ਉਹ ਵਾਲੀ ਪਲੇਸ ਨੂੰ, ਕਿਉਂਕਿ ਪਲੇਗ ਜੋ ਬਿਮਾਰੀ ਹੁੰਦੀ ਹੈ ਨਾ, ਉਹ ਹਵਾ ਚੋਂ ਵੀ ਫੈਲਦੀ ਹੈ, ਵੀ ਇੱਧਰ ਉੱਧਰ ਹਵਾ ਜਾਏਗੀ ਤਾਂ that virus or that bacteria can affect you. ਤਾਂ ਉਹ ਜਿਹੜੇ ਲੋਕ ਹੈ ਉਹ ਕੀ ਕੀ ਪਿੰਡਾਂ ਵੱਲ ਚਲੇ ਜਾਂਦੇ ਸਨ, ਮੀਨਸ ਪਿੰਡਾਂ ਵੱਲ ਜਾਂਦੇ ਸਨ, ਵੀ ਦੂਰ ਜਾਂਦੇ ਸਨ ਉਸ ਜਗ੍ਹਾ ਨੂੰ ਛੱਡ ਕੇ ਜਿੱਥੇ ਪਲੇਗ ਹੁੰਦਾ ਸੀ। ਰਾਵਲਪਿੰਡੀ ਜਦੋਂ ਪਲੇਗ ਦੀ ਲਪੇਟ ਵਿੱਚ ਆਇਆ ਤਾਂ ਇਹਨਾਂ ਦੀ ਮਾਤਾ ਇਹਨਾਂ ਨੂੰ ਨਾਲ ਲੈ ਕੇ ਆਪਣੇ ਪਿੰਡ ਭੇਰੇ ਆ ਗਈ। ਜਦੋਂ ਰਾਵਲਪਿੰਡੀ ਵਿੱਚ ਪਲੇਗ ਫੈਲਿਆ ਤਾਂ ਮੰਮੀ ਇਹਨਾਂ ਨੂੰ ਭੇਰੇ ਲੈ ਕੇ ਆ ਗਈ। ਇਹਨਾਂ ਦੇ ਪਿੰਡ ਦੇ ਨਜ਼ਦੀਕ ਹੀ ਉਸ ਵੇਲੇ ਬਾਈਸਕੋਪ ਦਿਖਾਉਣ ਵਾਲਾ ਮੰਡੂਆ, ਮਤਲਬ ਸਿਨੇਮਾ ਘਰ ਸੀ। ਤੇ ਬਾਈਸਕੋਪ ਦਿਖਾਉਣ ਵਾਲਾ, ਜਸਟ ਅ ਸੈਕਿੰਡ, ਬਾਈਸਕੋਪ ਇੱਦਾਂ ਦਾ ਇੰਸਟਰੂਮੈਂਟ ਹੁੰਦਾ ਹੁੰਦਾ ਸੀ ਪਹਿਲਾਂ, ਠੀਕ ਹੈ। ਤੇ ਕੀ ਕਹਿ ਰਹੇ ਆ? ਇਹਨਾਂ ਦੇ ਪਿੰਡ ਦੇ ਨਜ਼ਦੀਕ ਹੀ ਉਸ ਵੇਲੇ ਬਾਈਸਕੋਪ ਦਿਖਾਉਣ ਵਾਲਾ ਮੰਡੂਆ, ਮਤਲਬ ਸਿਨੇਮਾ ਘਰ ਸੀ। ਉੱਥੇ ਇਹ ਇੰਸਟਰੂਮੈਂਟ ਦੇ ਥਰੂ ਕੋਈ ਫਿਲਮ ਫਿਲਮ ਦਿਖਾਈ ਜਾਂਦੀ ਸੀ। ਇੱਥੇ ਮੂਕ ਫਿਲਮਾਂ, ਮੂਕ ਮਤਲਬ ਵਿਦਆਊਟ ਡਾਇਲੋਗਸ, ਦਿਖਾਈਆਂ ਜਾਂਦੀਆਂ ਸੀ, ਮੀਨ ਸਿਰਫ ਐਕਸਪ੍ਰੈਸ਼ਨਸ ਨਾਲ ਫਿਲਮਾਂ ਬਣੀਆਂ ਹੁੰਦੀਆਂ ਸੀ। ਫਿਲਮਾਂ ਦੀ ਕਹਾਣੀ ਸੁਣਾਉਣ ਵਾਲਾ ਇੱਕ ਉੱਚੀ ਥਾਂ ਖੜ੍ਹਾ ਹੋ ਜਾਂਦਾ ਤੇ ਨਾਲੋਂ ਨਾਲ ਕਹਾਣੀ ਸੁਣਾਉਂਦਾ ਰਹਿੰਦਾ। ਮੀਨ ਸਿਰਫ ਐਕਸਪ੍ਰੈਸ਼ਨਸ ਹੁੰਦੇ ਸੀ, ਪਰ ਜੋ ਕਹਾਣੀ ਸੀ ਉਹ ਨਾਲ ਉੱਚੀ ਉੱਚੀ ਇੱਕ ਕਹਾਣੀਕਾਰ ਜਿਹੜਾ ਉਹ ਸੁਣਾਈ ਜਾਂਦਾ ਸੀਗਾ। ਇਹਨਾਂ ਫਿਲਮਾਂ ਨੂੰ ਬਲਰਾਜ ਬਹੁਤ ਹੀ ਰੀਝ ਨਾਲ ਦੇਖਦਾ ਹੁੰਦਾ ਸੀ। ਹੁਣ ਇਹਨਾਂ ਫਿਲਮਾਂ ਨੂੰ ਜਿਹੜਾ ਬਲਰਾਜ ਹੈ ਉਹ ਬਹੁਤ ਰੀਝ ਨਾਲ, ਮਤਲਬ ਬੜੇ ਸ਼ੌਕ ਨਾਲ, ਉਹ ਬਹੁਤ ਹੀ ਇੰਟਰਸਟ ਨਾਲ ਦੇਖਦਾ ਸੀ। ਇਹ ਕਿਤੇ ਨਾ ਕਿਤੇ ਬਲ ਬਾਲ ਮਨ ਵਿੱਚ ਆਪਣੀ ਥਾਂ ਬਣਾ ਕੇ ਬੈਠ ਗਈਆਂ। ਹੁਣ ਇਹ ਫਿਲਮਾਂ ਜੀ ਜਿਹੜੀਆਂ ਸੀਗੀਆਂ ਬਾਲ ਮਾਨ ਮਨ, ਬਾਲ ਮਤਲਬ ਬੱਚੇ ਦੇ ਮਨ ਦੇ ਅੰਦਰ, ਕਿਉਂਕਿ ਉਸ ਟਾਈਮ ਬਲਰਾਜ ਸਾਹਨੀ ਇੱਕ ਬੱਚੇ ਸਨ, ਤੇ ਉਸ ਟਾਈਮ ਉਹਨਾਂ ਦੇ ਮਨ ਦੇ ਅੰਦਰ ਇੱਕ ਥਾਂ, ਇੱਕ ਇੱਕ ਜਗ੍ਹਾ ਬਣਾ ਲਈ ਇਹਨਾਂ ਫਿਲਮਾਂ ਨੇ। ਆਪ ਨੇ ਗੌਰਮੈਂਟ ਕਾਲਜ ਲਾਹੌਰ ਤੋਂ ਐਮ ਏ ਅੰਗਰੇਜ਼ੀ ਕੀਤੀ। ਹੁਣ ਗੌਰਮੈਂਟ ਕਾਲਜ, ਗਵਰਨਮੈਂਟ ਕਾਲਜ ਕਿਹੜਾ? ਲਾਹੌਰ ਤੋਂ। ਕਿਹੜੀ ਡਿਗਰੀ ਕੀਤੀ? ਐਮ ਏ ਕਰ ਲਈ, ਐਮ ਏ ਦੀ ਅੰਗਰੇਜ਼ੀ ਕੀਤੀ। ਇੱਥੇ ਰਹਿੰਦਿਆਂ ਹੀ ਆਪ ਦਾ ਵਾਹ ਨੋਰਾ ਰਿਚਰਡ ਵਰਗੀ ਮਹਾਨ ਹਸਤੀ ਨਾਲ ਪਿਆ। ਆਪ ਦਾ ਵਾਹ ਮਤਲਬ ਆਪ ਦੀ ਦੇ ਕੰਟੈਕਟ ਵਿੱਚ ਕੌਣ ਆਈ? ਨੋਰਾ ਰਿਚਰਡਸ।
ਵਰਗੀ ਮਹਾਨ ਹਸਤੀ ਮੀਨਸ ਮਹਾਨ ਪਰਸਨੈਲਿਟੀ, ਜਿਸ ਨੂੰ ਭਾਰਤ ਵਿੱਚ ਨਾਟਕ ਦਾ ਮੁੱਢ ਬੰਨ੍ਹਣ ਵਾਲੀ ਕਿਹਾ ਜਾਂਦਾ ਸੀ। ਨਾਟਕ ਦਾ ਮੁੱਢ ਮਤਲਬ ਨਾਟਕ ਜਿਹੜੇ ਸ਼ੁਰੂ ਕਰਾਏ ਸੀ ਹਿੰਦੁਸਤਾਨ ਵਿੱਚ, ਉਹ ਇੰਨੇ ਹੀ ਕਰਾਏ ਸੀ ਨੋਰਾ ਰਿਚਰਡ ਨੇ। ਇੱਥੇ ਉਹਨਾਂ ਨੇ ਗਰੁੱਪ ਸਰਸਵਤੀ ਡਰਾਸ ਡਰਾਮੈਟਿਕ ਸੁਸਾਇਟੀ ਦੇ ਨਾਲ ਮਿਲ ਕੇ ਨਾਟਕਾਂ ਵਿੱਚ ਹਿੱਸਾ ਲਿਆ ਲਿੱਤਾ। ਹੁਣ ਬਲਰਾਜ ਸਾਹਨੀ ਦੀ ਦੀ ਐਂਟਰੀ ਹੋਈ ਹੈ ਕਿਵੇਂ? ਇੱਥੇ ਹੀ ਸਰਸਵਤੀ ਡਰਾਮੈਟਿਕ ਸੁਸਾਇਟੀ ਵਿੱਚ ਇਹਨਾਂ ਨੇ ਨਾਟਕਾਂ ਵਿੱਚ, ਇੱਕ ਗਰੁੱਪ ਸੀਗਾ ਜਿਹਦਾ ਨਾਂ ਆਇਆ ਸੀ ਸਰਸਵਤੀ ਡਰਾਮੈਟਿਕ ਸੁਸਾਇਟੀ, ਉਸ ਗਰੁੱਪ ਦਾ ਪਾਰਟ ਬਣ ਗਏ ਤੇ ਨਾਟਕਾਂ ਵਿੱਚ ਮੀਨਸ ਪਲੇਸ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਮਤਲਬ ਐਕਟਿੰਗ ਦੀ ਜਰਨੀ ਸ਼ੁਰੂ ਹੋ ਗਈ। ਪੰਜਾਬੀ ਨਾਟਕ ਦੇ ਮੋਢੀ ਆਈ ਸੀ ਨੰਦਾ ਅਤੇ ਪ੍ਰੋਫੈਸਰ ਬੁਖਾਰੀ ਵੀ ਇਸ ਸੁਸਾਇਟੀ ਵਿੱਚ ਉਸ ਵਕਤ ਸਰਗਰਮ ਸਨ। ਮਤਲਬ ਇਸ ਸੁਸਾਇਟੀ ਵਿੱਚ ਉਹ ਬੜੇ ਐਕਟਿਵ ਸਨ। ਕੌਣ? ਪੰਜਾਬ ਪੰਜਾਬੀ ਨਾਟਕਾਂ ਦੇ ਮੋਢੀ। ਮੋਢੀ ਮਤਲਬ ਜਿਹੜਾ ਸ਼ੁਰੂਆਤ ਕਰਾਉਂਦਾ ਹੈ ਉਸਦੀ, ਮੋਢੀ ਸ਼ਿਕਸ਼ਾ, ਮੁੱਢਲੀ ਸ਼ਿਕਸ਼ਾ, ਮਤਲਬ ਜਿਨ੍ਹਾਂ ਨੇ ਪੰਜਾਬੀ ਨਾਟਕ ਦੀ ਸ਼ੁਰੂਆਤ ਕਰਾਈ। ਕੌਣ ਸੀ? ਆਈ ਸੀ ਨੰਦਾ। ਤੇ ਦੂਸਰੇ ਕੌਣ ਸੀ? ਪ੍ਰੋਫੈਸਰ ਬੁਖਾਰੀ। ਉਹ ਵੀ ਇਸ ਸੁਸਾਇਟੀ ਦੇ ਮੈਂਬਰ ਸਨ, ਐਕਟਿਵ ਮੈਂਬਰ ਸਨ। ਸਰਗਰਮ ਸਨ ਮੀਨਸ ਐਕਟਿਵ ਮੈਂਬਰ ਸਨ। ਆਪ ਨੇ ਆਪਣੀ ਸਵੈ ਜੀਵਨੀ, ਮਤਲਬ ਬਲਰਾਜ ਸਾਹਨੀ ਨੇ ਆਪਣੀ ਸਵੈ ਜੀਵਨੀ ਮੀਨਸ ਆਪਣੀ ਆਟੋਬਾਇਓਗ੍ਰਾਫੀ, ਜੋ ਬੰਦਾ ਆਪਣੇ ਬਾਰੇ ਆਪ ਲਿਖਦਾ ਹੈ, ਔਰ ਇਹਨਾਂ ਦੀ ਆਟੋਬਾਇਓਗ੍ਰਾਫੀ ਦਾ ਕੀ ਨਾਮ ਹੈ? ਮੇਰੀ ਫਿਲਮੀ ਆਤਮਕਤਾ। ਵੀ ਮੇਰੀ ਫਿਲਮੀ ਆਤਮਕਤਾ ਇਹਨਾਂ ਦੀ ਬੁੱਕ ਦਾ ਨਾਮ ਹੈ। ਇਸ ਵਿੱਚ ਲਿਖਿਆ ਹੈ ਕਿ ਮੈਂ ਬੜੇ ਮਾਣ ਨਾਲ ਕਹਿ ਸਕਦਾ ਹਾਂ ਕਿ ਯਥਾਰਥਵਾਦੀ ਨਾਟਕ ਅਤੇ ਅਤੇ ਅਭਿਨੈ, ਅਭਿਨੈ ਮੀਨਸ ਐਕਟਿੰਗ, ਕਲਾ ਦੀਆਂ ਮੁੱਢਲੀਆਂ ਕਦਰਾਂ ਮੀਨਸ ਸਟਾਰਟਿੰਗ ਦੀਆਂ ਜਿਹੜੀ ਉਹ ਸੀਗੀਆਂ, ਟ੍ਰਿਕ ਸੀਗੀਆਂ, ਸਿਧਾਂਤਿਕ ਤੌਰ ਉੱਤੇ ਅੰਗਰੇਜ਼ੀ ਸਾਹਿਤ ਦੀ ਐਮ ਏ ਦੇ ਅਧਿਐਨ ਨੇ ਅਤੇ ਅਸਲੀ ਤੌਰ ਉੱਤੇ ਗੌਰਮੈਂਟ ਕਾਲਜ ਲਾਹੌਰ ਦੀ ਡਰਾਮੈਟਿਕ ਸੁਸਾਇਟੀ ਨੇ ਹੀ ਪਹਿਲੇ ਪਹਿਲ ਮੈਨੂੰ ਸਿਖਾਇਆ। ਮਤਲਬ ਉਹ ਕਹਿ ਰਹੇ ਜੋ ਮੇਰੀ ਐਕਚੁਅਲੀ ਜੋ ਮੈਨੂੰ ਐਕਟਿੰਗ ਸਿਖਾਈ ਹੈ, ਉਹ ਮੈਂ ਇੱਥੇ ਹੀ ਸਿੱਖੀ ਸੀ। ਠੀਕ ਹੈ, ਮਤਲਬ ਬੇਸਿਕਲੀ ਉਹਨਾਂ ਨੇ ਇਹੀ ਲਿਖਿਆ ਆਪਣੀ ਆਟੋਬਾਇਓਗ੍ਰਾਫੀ ਵਿੱਚ ਕਿ ਜੋ ਮੇਰੀ ਫਿਲਮੀ ਆਤਮਕ ਆਤਮਕਤਾ ਆ ਫਿਲਮੀ ਆਤਮਕਤਾ ਉਹਨਾਂ ਦੀ ਆਟੋਬਾਇਓਗ੍ਰਾਫੀ ਦਾ ਨਾਮ ਹੈ, ਉਸ ਵਿੱਚ ਲਿਖਿਆ ਹੈ ਕਿ ਮੈਂ ਬੜੇ ਮਾਣ ਨਾਲ, ਮੈਂ ਬੜੀ ਰਿਸਪੈਕਟ ਨਾਲ, ਬੜੇ ਪ੍ਰਾਊਡ ਨਾਲ ਇਹ ਕਹਿ ਸਕਦਾ ਹਾਂ ਕਿ ਜਿਹੜੀ ਮੇਰੀ ਨਾਟਕ ਔਰ ਅਭਿਨੈ, ਮੇਰੀ ਐਕਟਿੰਗ ਕਲਾ ਦੀਆਂ ਮੁੱਢਲੀਆਂ ਮੁੱਢਲੀਆਂ ਕਦਰਾਂ ਮੀਨ ਜੋ ਮੇਰੀ ਮੁੱਢਲੀ ਮੈਂ ਐਕਟਿੰਗ ਸਿੱਖੀ ਹੈ, ਉਹ ਅੰਗਰੇਜ਼ੀ ਸਾਹਿਤ ਦੇ ਐਮ ਏ ਦੇ ਅਧਿਐਨ ਨੇ, ਮਤਲਬ ਜੋ ਮੈਂ ਐਮ ਏ ਕੀਤੀ ਅੰਗਰੇਜ਼ੀ ਵਿੱਚ ਉਹਨੇ, ਤੇ ਅਸਲੀ ਤੌਰ 'ਤੇ ਤੇ ਪਰ ਅਸਲੀ ਤੌਰ 'ਤੇ ਜਿਹੜਾ ਗੌਰਮੈਂਟ ਕਾਲਜ ਵਿੱਚ ਡਰਾਮੈਟਿਕ ਸੁਸਾਇਟੀ ਸੀ, ਉੱਥੇ ਮੈਂ ਆਪਣੀ ਐਕਟਿੰਗ ਦੀ ਟ੍ਰੇਨਿੰਗ, ਐਕਚੁਅਲ ਟ੍ਰੇਨਿੰਗ ਤਾਂ ਮੇਰੀ ਉੱਥੇ ਹੋਈ ਸੀ। ਤਾਂ ਆਪਾਂ ਇਹ ਵਾਲਾ ਪਾਰਟ ਇੱਥੇ ਤੱਕ ਹੀ ਰੱਖਦੇ ਹਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ, ਸੁਣ ਕੇ, ਇੱਕ ਇੱਕ ਪੈਰਾ ਜਦੋਂ ਹੁੰਦਾ ਖਤਮ, ਆਪ ਪੜ੍ਹੋ, ਵੀਡੀਓ ਨੂੰ ਪੌਜ਼ ਕਰੋ ਤਾਂ ਪੜ੍ਹਿਆ ਕਰੋ, ਤਾਂ ਸਮਝ ਆਏਗਾ। ਇੱਕ ਇੱਕ ਪੈਰਾ ਪਹਿਲਾਂ ਆਪ ਸਮਝੋ, ਆਪਾਂ ਸੈਕਿੰਡ ਪਾਰਟ 'ਚ ਇਹਨੂੰ ਖਤਮ ਕਰ ਦਾਂਗੇ ਫਿਰ।